ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੇ ਵਿਦਿਆਰਥੀ ਆਏ ਆ ਤੁਹਾਡੇ ਸਾਹਮਣੇ, ਜਾਗਦੀਆਂ ਜ਼ਮੀਰਾਂ ਵਾਲੇ ਆ। ਪਿਛਲੇ ਪੰਜਾਂ ਦਿਨਾਂ ਤੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਗੇਟ ਬੰਦ ਆ। ਤੁਹਾਨੂੰ ਸਾਰਿਆਂ ਨੂੰ ਤਕਲੀਫ ਹੁੰਦੀ ਹੋਊਗੀ ਗੇਟ ਲੰਘਣ ਵਾਸਤੇ, ਪਰ ਤੁਹਾਨੂੰ ਦੱਸਣਾ ਚਾਹੁੰਦੇ ਆ, ਤੁਹਾਡੀ ਤਕਲੀਫ ਨਾਲੋਂ ਕਿਤੇ ਵੱਡੀ ਤਕਲੀਫ ਅਸੀਂ ਲੈ ਕੇ ਬੈਠੇ ਆ। ਇਸ ਯੂਨੀਵਰਸਿਟੀ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੱਕ ਪਿੰਡਾਂ ਦੇ ਬੱਚਿਆਂ ਦੀਆਂ, ਬਾਰਡਰ ਏਰੀਏ ਦੇ ਬੱਚਿਆਂ ਦੀਆਂ ਦਸ ਪਰਸੈਂਟ ਰਾਖਵੀਆਂ ਸੀਟਾਂ ਸਨ, ਜਿਹੜੀਆਂ ਵਾਈਸ ਚਾਂਸਲਰ ਸਾਹਿਬ ਨੇ ਆਉਂਦਿਆਂ ਖਤਮ ਕੀਤੀਆਂ। ਪੰਜਾਬ ਸਰਕਾਰ ਨੇ ਨਵੀਆਂ ਰਿਜ਼ਰਵੇਸ਼ਨ ਪਾਲਿਸੀਆਂ ਲਿਆਂਦੀਆਂ। ਇਹ ਜਿਸ ਇਲਾਕੇ ਦੀ ਯੂਨੀਵਰਸਿਟੀ ਆ, ਇਹ ਬਾਰਡਰ ਏਰੀਏ ਦੀ ਯੂਨੀਵਰਸਿਟੀ ਆ, ਇਹ ਪਿੰਡਾਂ ਦੇ ਇਲਾਕੇ ਦੀ ਯੂਨੀਵਰਸਿਟੀ ਆ। ਯੂਨੀਵਰਸਿਟੀ ਪ੍ਰਸ਼ਾਸਨ ਨੇ ਪੰਜਾਬ ਸਰਕਾਰ ਦੀ ਰਿਜ਼ਰਵੇਸ਼ਨ ਨੀਤੀ ਲਾਗੂ ਕਰਦਿਆਂ ਸਾਡੇ ਪਿੰਡਾਂ ਵਾਲੇ ਭਰਾਵਾਂ ਦੀਆਂ ਸੀਟਾਂ ਖੋਹ ਲਈਆਂ। ਇਹ ਯੂਨੀਵਰਸਿਟੀ ਪੰਜਾਬ ਦੀ ਸਭ ਤੋਂ ਮਹਿੰਗੀ ਯੂਨੀਵਰਸਿਟੀ ਬਣਦੀ ਜਾ ਰਹੀ ਆ। ਪੂਰੇ ਪੰਜਾਬ ਦੇ ਵਿੱਚ ਸਰਕਾਰੀ ਯੂਨੀਵਰਸਿਟੀਆਂ ਨੇ ਸਿਰਫ ਦੋ, ਜਿਨ੍ਹਾਂ ਦੇ ਵਿੱਚ ਸੇਮ ਸਟੇਟਸ ਆ, ਜਿਨ੍ਹਾਂ ਦੇ ਵਿੱਚ ਇੱਕੋ ਜਿਹੇ ਵਿਭਾਗ ਨੇ, ਜਿਨ੍ਹਾਂ ਦੇ ਵਿੱਚ ਇੱਕੋ ਜਿਹੇ ਵਿਸ਼ੇ ਪੜ੍ਹਾਏ ਜਾਂਦੇ ਨੇ, ਪਰ ਦੋਵਾਂ ਦੀਆਂ ਫੀਸਾਂ ਦਾ ਫਰਕ ਜਿਹੜਾ ਆ ਕੋਈ ਇੱਕ ਪਰਸੈਂਟ ਦਾ ਨਹੀਂ, ਦੋ ਪਰਸੈਂਟ ਦਾ ਨਹੀਂ, ਸੱਤਰ ਸੱਤਰ ਹਜ਼ਾਰ ਫੀਸ ਦੇ ਵਿੱਚ ਫਰਕ ਜੇ, ਪੰਜਾਹ ਪੰਜਾਹ ਹਜ਼ਾਰ ਫੀਸ ਦੇ ਵਿੱਚ ਫਰਕ ਜੇ। ਹੋ ਸਕਦਾ ਤੁਹਾਨੂੰ ਨਾ ਦੁਖਦਾ ਹੋਵੇ ਫੀਸਾਂ ਦੇਣ ਲੱਗਿਆਂ ਨੂੰ, ਪਰ ਆਪਣੇ ਮਾਂ ਪਿਓ ਨੂੰ ਪੁੱਛਿਓ, ਉਹ ਲਿਸਟ ਵਿਖਾਇਓ ਪਟਿਆਲੇ ਯੂਨੀਵਰਸਿਟੀ ਦੀ ਕਿ ਜਿਹੜਾ ਉੱਥੇ ਐਮਬੀਏ ਕਰਦਾ ਉਹ ਪੰਜਾਹ ਹਜ਼ਾਰ ਦੇ ਵਿੱਚ, ਜਿਹੜਾ ਇੱਥੇ ਕਰੂਗਾ ਇੱਕ ਲੱਖ ਚੌਵੀ ਹਜ਼ਾਰ ਫੀਸ ਭਰੂਗਾ। ਜਿਹਨੇ ਬੀ ਫਾਰਮੇਸੀ ਪਟਿਆਲੇ ਕਰਨੀ ਆ ਉਹ ਅੱਸੀ ਹਜ਼ਾਰ ਫੀਸ ਦਿੰਦਾ ਜੇ, ਇੱਥੇ ਡਬਲ ਫੀਸ ਦੇਣੀ ਪੈਂਦੀ ਆ। ਸਤੱਤਰ ਹਜ਼ਾਰ ਫੀਸ ਦਾ ਫਾਸਲਾ ਆ। ਅਸੀਂ ਸਰਕਾਰਾਂ ਨੂੰ ਵੀ ਅਪੀਲਾਂ ਕੀਤੀਆਂ ਕਿ ਦਿਓ ਯੂਨੀਵਰਸਿਟੀ ਨੂੰ ਗ੍ਰਾਂਟ, ਯੂਨੀਵਰਸਿਟੀ ਦੇ ਖਰਚੇ ਨੇ ਮੰਨਦੇ ਆ, ਪਰ ਯੂਨੀਵਰਸਿਟੀ ਦੇ ਖਰਚੇ ਇਕੱਲੇ ਵਿਦਿਆਰਥੀ ਕਿਉਂ ਚੁੱਕਣ? ਪੰਜਾਬ ਸਰਕਾਰ ਦੇਵੇ ਗ੍ਰਾਂਟ ਯੂਨੀਵਰਸਿਟੀ ਨੂੰ ਚਲਾਉਣ ਲਈ, ਕਿਉਂਕਿ ਇਹ ਸਰਕਾਰੀ ਯੂਨੀਵਰਸਿਟੀ ਆ। ਜੇਕਰ ਨਹੀਂ ਪੰਜਾਬ ਸਰਕਾਰ ਗ੍ਰਾਂਟ ਦੇਣਾ ਚਾਹੁੰਦੀ ਤੇ ਲਿਖ ਦੇਣ ਗੇਟ ਦੇ ਉੱਤੇ ਕਿ ਸਟੂਡੈਂਟ ਏਡਡ ਯੂਨੀਵਰਸਿਟੀ ਆ। ਅਸੀਂ ਕਰਵਾਵਾਂਗੇ ਗੈਸਟ ਹਾਊਸ ਖਾਲੀ, ਜਿੱਥੇ ਵੱਡੇ ਵੱਡੇ ਮੰਤਰੀ ਆ ਕੇ ਮੀਟਿੰਗਾਂ ਕਰਦੇ ਆ, ਉੱਥੇ ਤੁਸੀਂ ਬੈਠੋਗੇ, ਕਿਉਂਕਿ ਇਸ ਯੂਨੀਵਰਸਿਟੀ ਦੇ ਉੱਤੇ ਪੂਰਾ ਪੂਰਾ ਤੁਹਾਡਾ ਹੱਕ ਆ। ਆਪਣੀ ਫੀਸ ਦੀ ਰਸੀਦ ਵੇਖਿਓ, ਉਹਦੇ 'ਚ ਤੁਹਾਡੀ ਟਿਊਸ਼ਨ ਫੀਸ ਹੈ, ਉਹਦੇ 'ਚ ਐਗਜ਼ਾਮੀਨੇਸ਼ਨ ਫੀਸ ਹੈ। ਇਹਦੇ ਨਾਲੋਂ ਕਈ ਗੁਣਾ ਜ਼ਿਆਦਾ ਯੂਨੀਵਰਸਿਟੀ ਤੁਹਾਡੇ ਕੋਲੋਂ ਫੰਡ ਲੈ ਰਹੀ ਆ। ਕਾਹਦੇ ਵਾਸਤੇ? ਇਸ ਇਲਾਕੇ ਦੇ ਲੋਕ ਬਲੈਕ ਕਰਦੇ ਆ? ਇੱਥੇ ਪੜਨ ਵਾਲੇ ਬੱਚੇ ਕੀ ਉਹ ਸਮਗਲਰਾਂ ਦੇ ਬੱਚੇ ਆਉਂਦੇ ਆ, ਉਹਨਾਂ ਕੋਲ ਪੈਸਾ ਵਾਧੂ ਆ? ਇਹ ਕਿਰਤੀਆਂ ਦੇ ਵਾਸਤੇ ਯੂਨੀਵਰਸਿਟੀ ਆ, ਇਹ ਮੱਧ ਵਰਗੀ ਪਰਿਵਾਰਾਂ ਦੇ ਵਾਸਤੇ ਸਰਕਾਰੀ ਯੂਨੀਵਰਸਿਟੀ ਆ। ਜੇ ਸਰਕਾਰੀ ਯੂਨੀਵਰਸਿਟੀ 'ਚ ਫੀਸਾਂ ਦਾ ਵਾਧਾ ਇਸੇ ਤਰੀਕੇ ਨਾਲ ਚੱਲਦਾ ਰਿਹਾ ਤੇ ਤੁਹਾਡੇ ਵਰਗੇ ਹੋਰ ਵਿਦਿਆਰਥੀ ਇੱਥੇ ਪੜ੍ਹ ਨਹੀਂ ਸਕਣਗੇ, ਕੇਵਲ ਤੇ ਕੇਵਲ ਅਮੀਰਾਂ ਦੀ ਯੂਨੀਵਰਸਿਟੀ ਬਣ ਜਾਊਗੀ। ਚਾਹੁੰਦੇ ਹੋ ਤੁਹਾਡੇ ਭੈਣ ਭਰਾ ਇਸ ਯੂਨੀਵਰਸਿਟੀ 'ਚ ਪੜ੍ਹਨ, ਉਹਨਾਂ ਦੀਆਂ ਸੀਟਾਂ ਬਹਾਲ ਕਰਵਾਈਏ, ਫੀਸਾਂ ਦਾ ਵਾਧਾ ਵਾਪਸ ਕਰਾਈਏ, ਸਾਡਾ ਸਾਥ ਦਿਓ। ਇੱਥੋਂ ਦਾ ਹੰਕਾਰੀ ਵੀਸੀ ਗੱਲ ਨਹੀਂ ਜੇ ਸੁਣ ਰਿਹਾ। ਪਿਛਲੇ ਪੰਜਾਂ ਦਿਨਾਂ ਤੋਂ ਵਿਦਿਆਰਥੀ ਭੁੱਖ ਹੜਤਾਲ ਤੇ ਬੈਠੇ। ਵੀਸੀ ਕਹਿੰਦਾ ਬੈਠੇ ਰਹੋ, ਮੈਨੂੰ ਫਰਕ ਨਹੀਂ ਜੇ ਪੈਂਦਾ। ਵੀਸੀ ਕਹਿੰਦਾ ਬੈਠੇ ਰਹੋ, ਮੈਂ ਪੰਦਰਾਂ ਦਿਨਾਂ ਲਈ ਗੋਆ ਚਲਾ ਜਾਊਂ, ਮੈਨੂੰ ਫਰਕ ਨਹੀਂ ਜੇ ਪੈਂਦਾ। ਇਕੱਠੇ ਹੋ ਕੇ ਦੱਸ ਦਈਏ ਵੀਸੀ ਨੂੰ ਕਿ ਵੀਸੀ ਸਾਹਿਬ ਫਰਕ ਪੈਂਦਾ ਆ। ਜੇ ਇੱਥੇ ਕਿਸੇ ਬੱਚੇ ਨੂੰ ਕੁਝ ਹੋ ਗਿਆ ਫਰਕ ਪਊਗਾ, ਇਹਨਾਂ ਕੁਰਸੀਆਂ ਨੂੰ ਫਰਕ ਪਊਗਾ। ਸਾਨੂੰ ਸਾਰੇ ਦਫ਼ਤਰਾਂ ਦੇ ਰਾਹ ਪਤਾ ਆ। ਅਸੀਂ ਤੁਹਾਡੇ ਕੋਲੋਂ ਸਾਥ ਦੀ ਉਮੀਦ ਕਰਦੇ ਆ। ਉਸ ਗੇਟ ਤੋਂ ਜਦੋਂ ਲੰਘਦੇ ਹੁੰਦੇ ਹੋ ਨਾ, ਅੱਧਾ ਘੰਟਾ ਬੈਠ ਕੇ ਆਇਆ ਕਰੋ। ਜਦੋਂ ਵਾਪਸ ਘਰ ਨੂੰ ਜਾਂਦੇ ਹੋ, ਅੱਧਾ ਘੰਟਾ ਬੈਠ ਕੇ ਜਾਇਆ ਕਰੋ। ਯੂਨੀਵਰਸਿਟੀਆਂ 'ਚ ਪੜ੍ਹਨ ਵਾਸਤੇ ਆਉਂਦੇ ਹੋ, ਕੱਲੀ ਡਿਗਰੀ ਲੈਣੀ ਇਹ ਜ਼ਿੰਦਗੀ ਦਾ ਮੰਤਵ ਨਹੀਂ ਜੇ। ਯੂਨੀਵਰਸਿਟੀਆਂ 'ਚ ਆਉਂਦੇ ਜੇ, ਤੁਹਾਡਾ ਸੁਸਾਇਟੀ ਪ੍ਰਤੀ, ਸਮਾਜ ਪ੍ਰਤੀ ਵੀ ਕੋਈ ਫਰਜ਼ ਆ। ਉਹ ਆਪਣੇ ਫਰਜ਼ ਨੂੰ ਪਛਾਣੋ, ਸਮਾਜ ਵਾਸਤੇ ਵੀ ਕੁਝ ਨਾ ਕੁਝ ਕਰੋ। ਇੰਨੀ ਕੁ ਸਾਡੀ ਬੇਨਤੀ ਆ। ਅਸੀਂ ਤੁਹਾਡੇ ਕੋਲ ਆਪਣੀ ਆਵਾਜ਼ ਲੈ ਕੇ ਆਏ ਆ। ਤੁਹਾਨੂੰ ਲੱਗਦਾ ਹੋਊਗਾ ਕਿ ਤੁਹਾਨੂੰ ਦਾਖਲਾ ਮਿਲ ਗਿਆ, ਪਰ ਜਿਨ੍ਹਾਂ ਨੇ ਅੱਗੇ ਆਉਣਾ ਉਹਨਾਂ ਵਾਸਤੇ ਰਾਹ ਬੰਦ ਜੇ। ਅਸੀਂ ਆਉਣ ਵਾਲੀ ਪੀੜ੍ਹੀ ਵਾਸਤੇ ਕੁਝ ਕਰਕੇ ਜਾਈਏ ਇਸ ਯੂਨੀਵਰਸਿਟੀ ਦੇ ਵਿੱਚ, ਆਪਣੇ ਭਰਾਵਾਂ ਵਾਸਤੇ, ਆਪਣੀਆਂ ਭੈਣਾਂ ਵਾਸਤੇ ਸੀਟਾਂ ਬਹਾਲ ਕਰਾਈਏ, ਫੀਸਾਂ ਦਾ ਵਾਧਾ ਵਾਪਸ ਕਰਾਈਏ। ਮੈਂ ਨਾਅਰੇ ਲਾਉਂਗਾ, ਤੁਸੀਂ ਨਾਅਰਿਆਂ ਦੀ ਆਵਾਜ਼ ਦੇ ਕੇ ਵੀਸੀ ਤੱਕ ਆਵਾਜ਼ ਪਹੁੰਚਾ ਦਿਓ। ਉਹਨੂੰ ਪਤਾ ਲੱਗ ਜੇ ਵੀਸੀ ਸਾਹਿਬ ਫਰਕ ਪੈਂਦਾ ਜੇ। ਅਸੀਂ ਬੈਠੇ ਆਂ ਗੇਟ ਤੇ, ਇੱਕ ਇੱਕ ਬੱਚੇ ਨੂੰ ਫਰਕ ਪੈਂਦਾ ਜੇ। ਵਾਈਸ ਚਾਂਸਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਈਸ ਚਾਂਸਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।